ਬਹੁਤ ਬੜਾ ਧੰਨਵਾਦ ਹੈ। ਔਰ ਰੂਪਾ ਫੇਰ ਵਧਿਆ ਹੋਇਆ, ਰੂਪਾ ਫੇਰ ਵਧਿਆ ਹੋਇਆ। ਅਮਨੇ ਵੀਰ ਚੱਕ ਲਾ ਮੈਕ, ਚਰਚੇ ਵੱਡੇ ਐ, ਚਾਰ ਤਿਆਰ ਨੇ।
ਲਓ ਸਾਹਮਣੇ ਕੌਣ ਹੈ? ਇਹ ਬੁੱਟਰਾਂ ਵਾਲਾ ਸੁੱਖਾ ਹੈ ਮੇਰੇ ਵੀਰੋ। ਆਹ ਮੈਚ ਨੇ ਤੇ ਕਹਿੰਦੇ ਦੁੱਖ ਤੋੜਤੇ ਐ। ਆਹ ਮੈਚ ਨੇ ਦਰਸ਼ਕਾਂ ਦਾ ਮੁੱਲ ਮੋੜਤਾ। ਆਹ ਮੈਚ ਨੇ ਕਹਿੰਦੇ ਦਰਸ਼ਕਾਂ ਦਾ ਮੁੱਲ ਮੋੜਤਾ ਮੇਰੇ ਵੀਰੋ।
ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਸਿੱਧੀ ਧੂ ਕਾਲਜੇ ਪਾਉਂਦੀ।
ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਆਹ ਮੁੰਡਾ ਵੀ ਜੱਫੇ ਲਾ ਲਾ ਕੇ ਕਮਾਲ ਕਰਦਾ ਹੈ। ਇਹ ਬੁੱਟਰ ਵਾਲਾ ਸੁੱਖਾ ਹੈ ਮੇਰੇ ਵੀਰੋ। ਇਹ ਨਿਊਜ਼ੀਲੈਂਡ ਖੇਡ ਆਇਆ ਹੈ, ਦੁਨੀਆ ਦੀ ਖੂਬਸੂਰਤ ਕੰਟਰੀ ਵਿੱਚ ਖੇਡ ਆਇਆ ਹੈ। ਲਓ ਸਾਹਮਣੇ ਪੰਪ ਵੱਜ ਰਿਹਾ ਹੈ, ਲੱਗਿਆ ਪਿਆ ਜ਼ੋਰ। ਬੱਲੇ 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 ਬੱਲੇ, ਬਾਹ।
ਬੱਲੇ ਬੱਲੇ। ਓਏ ਆਉਂਦਾ ਨਜ਼ਾਰਾ ਤੇ ਲਲਕਾਰਾ ਵੱਡਾ ਸਾਰਾ।
ਹਿੰਮਤਪੁਰੀਆ ਤਾਰੀ ਗੱਲ ਕਰਨ ਜਾ ਰਿਹਾ ਹੈ।
ਲਓ ਇਸ ਵੇਲੇ ਕਹਿੰਦੇ ਸੁਖਬੀਰ ਆ ਗਿਆ ਗੁਰੂਸਰੀਆ ਖੇਡ ਮੈਦਾਨ ਵਿੱਚ। 1.5-1.5 ਲੱਖ ਰੁਪਇਆ ਅੱਜ ਦਿੱਤਾ ਜਾਣਾ ਹੈ। 1.5-1.5 ਲੱਖ ਰੁਪਏ ਦਾ ਐਲਾਨ ਹੋ ਗਿਆ ਹੈ। ਹੁਣ ਚਾਰ ਜੱਫੀ ਤਿਆਰ ਹੈ, ਕੌਣ ਲਾਵੇਗਾ ਜੱਫੇ? ਆਹ ਲਵਲੀ ਕਹਿੰਦੇ ਮਹਿਮਦ ਵਾਲੀਆ, ਪਰ ਸਾਹਮਣੇ ਬੁੱਟਰ ਦਾ ਸੁੱਖਾ। ਆਹ ਵੇਖੋ ਕਰਦਾ ਟਰਾਈ ਖੇਡ ਮੈਦਾਨ ਦੇ ਵਿੱਚ। ਆਹ ਬੁੱਟਰਾਂ ਵਾਲਾ ਸੁੱਖਾ ਵੇਰ ਗਿਆ, ਐਨ ਸੁੱਖਾ ਵੇਰ ਗਿਆ। ਆਹ ਵੇਖੋ ਸਾਹਮਣੇ ਸੁੱਖਾ ਬੁੱਟਰਾਂ ਵਾਲਾ ਅਰਸ਼ ਦੀ ਰੇਡ ਤੇ ਲੋਪੋ ਵਾਲਿਆ।